ਹਾਂਜੀ ਬਾਈ, ਸਤਿ ਸ਼੍ਰੀ ਅਕਾਲ ਜੀ। ਮੇਰੀ ਵੀਡੀਓ ਦੇਖ ਰਹੇ ਸਾਰੇ ਫੇਸਬੁੱਕ ਫਰੈਂਡਾਂ ਨੂੰ ਮੇਰੇ ਵੱਲੋਂ ਪਿਆਰ ਭਰੀ ਸਤਿ ਸ਼੍ਰੀ ਅਕਾਲ। ਅੱਜ ਸਵੇਰ ਹੁੰਦੇ ਹੀ, ਸਵੇਰੇ ਹੀ ਫੇਸਬੁੱਕ ਤੇ ਖਬਰ ਦੇਖੀ ਹੈ ਨਾ, ਵੀ ਇਸ ਸਾਲ ਇੰਗਲੈਂਡ ਦੇ ਵਿੱਚ ਵੀ ਕਬੱਡੀ ਟੂਰਨਾਮੈਂਟ ਨਹੀਂ ਹੋਣਗੇ। ਕਬੱਡੀ ਵਾਲਿਓ, ਕਬੱਡੀ ਖੇਡਣ ਵਾਲਿਓ, ਕਬੱਡੀ ਕਰਾਉਣ ਵਾਲਿਓ, ਬਾਈ ਬਣੇ ਹੱਥ ਬੰਨ੍ਹ ਕੇ ਬੇਨਤੀ ਹੈ ਨਾ, ਸੁਧਰ ਜਾਓ, ਹੈ ਨਾ। ਤੇ ਕਿਤੇ ਇਹ ਨਾ ਹੋਵੇ ਆਉਣ ਵਾਲੇ ਸਮੇਂ ਵਿੱਚ ਕਬੱਡੀ ਅਲੋਪ ਹੀ ਹੋ ਜੇ, ਪੰਜਾਬ ਦੀ ਮਾਂ ਖੇਡ ਕਬੱਡੀ ਕਿਤੇ ਹੋਵੇ ਨਾ। ਮੇਰੀ ਸਾਰਿਆਂ ਨੂੰ ਹੱਥ ਜੋੜ ਕੇ ਬੇਨਤੀ ਹੈ ਕਿ ਕਬੱਡੀ ਨੂੰ ਆਪਾਂ ਸਾਫ਼ ਚੀਜ਼ਾਂ ਵੱਲ ਲੈ ਕੇ ਆਈਏ, ਸਹੀ ਬੰਦਿਆਂ ਨੂੰ ਇਹਦੇ ਵਿੱਚ ਅੱਗੇ ਕੀਤਾ ਜਾਵੇ, ਹੈ ਨਾ। ਤੇ ਸਭ ਤੋਂ ਮੇਨ ਗੱਲ ਹੈ ਜਿਹੜੀ ਰਾਤ ਦੀ ਕਬੱਡੀ ਨੂੰ ਸਟਾਪ ਕੀਤਾ ਜਾਵੇ। ਅੱਜ ਕੋਈ ਬਹੁਤੀ ਲੰਮੀ ਆਪਾਂ ਨੇ ਸੇਧ ਨਹੀਂ ਦੇਣੀ ਜਾਂ ਕਬੱਡੀ, ਮੇਰੀ ਇੱਕੋ ਹੀ ਬੇਨਤੀ ਹੈ ਨਾ, ਮੇਰੀ ਪ੍ਰਸ਼ਾਸਨ ਨੂੰ, ਸਰਦਾਰ ਭਗਵੰਤ ਸਿੰਘ ਮਾਨ ਤੱਕ ਜੇ ਇਹ ਵੀਡੀਓ ਪਹੁੰਚਦੀ ਹੈ ਤਾਂ ਪਲੀਜ਼ ਪਹੁੰਚਦੀ ਕਰ ਦਿੱਤੀ ਜਾਵੇ, ਹੈ ਨਾ। ਤੇ ਬਾਕੀ ਮੈਂ ਟੂਰਨਾਮੈਂਟ ਅਨਾਉਂਸਰ ਹੋ ਵੀ ਰਿਹਾ ਕੰਮ, ਹੈ ਨਾ, ਆਪਣੇ ਏਪੀ ਸਾਹਿਬ ਨੇ ਟੂਰਨਾਮੈਂਟਾਂ ਤੇ ਬੋਲ ਵੀ ਰਹੇ ਨੇ। ਭਗਵੰਤ ਮਾਨ ਤੱਕ ਜੀ, ਭਗਵੰਤ ਮਾਨ ਮੁੱਖ ਮੰਤਰੀ ਸਾਹਿਬ ਜੀ, ਤੁਹਾਡੇ ਤੱਕ ਇਹ ਸੁਨੇਹਾ ਹੈ, ਅਸੀਂ ਕਬੱਡੀ ਟੂਰਨਾਮੈਂਟ ਵਾਲੇ ਤੁਹਾਥੋਂ ਕੁਝ ਨਹੀਂ ਮੰਗਦੇ, ਹੈ ਨਾ। ਮੇਰੇ ਵੱਲੋਂ ਸਭ ਕਬੱਡੀ ਜਗਤ ਲਈ ਇਹ ਬੇਨਤੀ ਆ, ਨਾ ਸੋਥੋਂ ਅਸੀਂ ਨੌਕਰੀ ਮੰਗ ਰਹੇ ਹਾਂ, ਨਾ ਕੋਈ ਪੈਸਾ ਮੰਗ ਰਹੇ ਹਾਂ। ਇੱਕੋ ਹੀ ਚੀਜ਼ ਮੰਗ ਰਹੇ ਹਾਂ ਵੀ ਇੱਕ ਕੋਈ ਸਰਕਾਰੀ ਨੋਟਿਸ ਐਦਾਂ ਦਾ ਪੰਜਾਬ ਸਰਕਾਰ ਵੱਲੋਂ ਆਊਟ ਹੋ ਜੇ ਕਿ ਪਿੰਡਾਂ ਦੇ ਵਿੱਚ ਟੂਰਨਾਮੈਂਟ 7 ਵਜੇ ਤੋਂ ਬਾਅਦ ਹੋਣੇ ਨਹੀਂ ਚਾਹੀਦੇ। ਹਰ ਇੱਕ ਥਾਣੇ ਦੇ ਵਿੱਚ ਜਿੱਥੋਂ ਪਰਮਿਸ਼ਨ ਮਿਲਦੀ ਆ, ਚੌਂਕੀ ਚੌਂਕੀ ਤੋਂ ਇਹ ਸਖਤੀ ਨਾਲ ਰੂਲ ਪੇਸ਼ ਕਰ ਦਿੱਤਾ ਜਾਵੇ ਕਿ ਜੇਕਰ 7 ਵਜੇ ਤੋਂ ਬਾਅਦ ਟੂਰਨਾਮੈਂਟ ਹੁੰਦਾ ਤਾਂ ਫਿਰ ਉਹ ਜਿਵੇਂ ਡੀਡੀਪੀ ਸਾਹਿਬ ਨੇ ਕਿਹਾ ਵੀ ਤੇ ਜੁਰਮਾਨਾ ਲਾਇਆ ਜਾਵੇ ਤੇ ਫਾਈਨ ਲਾਇਆ ਜਾਵੇ, ਜਾਂ ਹੋਣੀ ਹੀ ਨਹੀਂ ਚਾਹੀਦੀ, ਫਾਈਨ ਵੀ ਨਹੀਂ, ਹੈ ਨਾ। ਕਈ ਬੰਦੇ ਕਹਿੰਦੇ ਵੀ ਅਸੀਂ ਫਾਈਨ ਵੀ ਭਰ ਦਾਂਗੇ, ਕੁਛ ਵੀ ਕਰ ਦਾਂਗੇ, ਕੁਛ ਨਹੀਂ, ਇੱਦਾਂ ਦਾ ਕੁਛ ਨਹੀਂ ਚਾਹੀਦਾ। ਬਸ 7 ਵਜੇ ਕਬੱਡੀ ਬੰਦ। ਜਿੱਥੇ ਮੈਚ ਰਹਿੰਦੇ ਤੁਸੀਂ ਉਸ ਤਰੀਕੇ ਦੀ ਮੈਨੇਜਮੈਂਟ ਕਰੋ, ਓਨੀਆਂ ਟੀਮਾਂ ਐਂਟਰ ਕਰੋ, ਹੈ ਨਾ। ਇਹ ਮੇਰੀ ਸਾਰੀ ਕਬੱਡੀ ਪਲੇਅਰਾਂ ਨੂੰ ਬੇਨਤੀ ਹੈ ਕਿ ਸਰਕਾਰ ਨੂੰ ਇੱਦਾਂ ਦੀ ਵੀਡੀਓ ਜ਼ਰੂਰ ਪਾਈ ਜਾਵੇ ਕਿ ਬਈ ਨੋਟਿਸ ਜਲਦੀ ਤੋਂ ਜਲਦੀ, ਹੈ ਨਾ, ਇਹ ਨੋਟਿਸ ਜਾਰੀ ਕਰੋ। ਭਗਵੰਤ ਮਾਨ ਸਾਹਿਬ, ਤੁਹਾਨੂੰ ਸਭ ਕੁਛ ਫੇਸਬੁੱਕ ਦੇ ਜ਼ਰੀਏ ਦਿਖ ਜਾਂਦਾ, ਹੈ ਨਾ। ਸਭ ਕੁਛ ਅੱਜ ਕੱਲ੍ਹ ਫੇਸਬੁੱਕ ਦਾ ਜ਼ਮਾਨਾ ਜਾਂ ਸੋਸ਼ਲ ਮੀਡੀਆ ਦਾ ਜ਼ਮਾਨਾ, ਤੁਹਾਨੂੰ ਕੋਈ ਇੱਥੇ ਟਿੱਚਰ ਹੁੰਦੀ ਆ, ਹੈ ਨਾ, ਕੋਈ ਕਹਿੰਦਾ ਸ਼੍ਰੋਮਣੀ ਅਕਾਲੀ ਦਲ ਵਾਲੇ ਡਾਇਨਾਸੌਰ ਆ ਗਏ ਜਾਂ ਕੋਈ ਕਾਂਗਰਸ ਵਾਲਾ ਕੁਛ ਆ ਗਿਆ, ਤੁਹਾਡਾ ਬਿਆਨ ਅਗਲੇ ਦਿਨ ਹੀ ਹੁੰਦਾ, ਹੈ ਨਾ। ਅਗਲੇ ਦਿਨ ਹੀ ਤੁਸੀਂ ਉਸੇ ਗੱਲ 'ਤੇ ਟਿੱਪਣੀ ਕਰਦੇ ਹੋ, ਉਹ ਤੁਹਾਨੂੰ ਫੇਸਬੁੱਕ ਰਾਹੀਂ ਹੀ ਤੁਹਾਡੇ ਕੋਲੇ ਪਹੁੰਚਦੀ ਹੈ। ਆਹ ਗੱਲ ਵੀ ਅਸੀਂ ਤੁਹਾਡੇ ਕੋਲੇ ਫੇਸਬੁੱਕ ਰਾਹੀਂ ਹੀ ਪਹੁੰਚਦੀ ਕਰਦੇ ਹਾਂ। ਪਲੀਜ਼ ਜਲਦੀ ਤੋਂ ਜਲਦੀ 2026 ਦੇ ਵਿੱਚ ਵਿੱਚ ਹੀ, 2026 ਆਉਣ ਤੱਕ ਇਹ ਨੋਟਿਸ ਹਰ ਇੱਕ ਥਾਣੇ, ਹਰ ਇੱਕ ਜਿੱਥੇ ਵੀ ਟੂਰਨਾਮੈਂਟ ਕਮੇਟੀਆਂ ਮਨਜ਼ੂਰੀ ਲੈਂਦੀਆਂ ਨੇ, ਉੱਥੇ ਆ ਜਾਵੇ ਕਿ 7 ਵਜੇ ਤੋਂ ਬਾਅਦ ਕਿਤੇ ਵੀ ਕਬੱਡੀ ਨਹੀਂ ਹੋਊਗੀ।
ਜੇ ਆਪਾਂ ਕਬੱਡੀ 'ਚੋਂ ਹਨੇਰਾ ਦੂਰ ਕਰਤਾ ਤਾਂ ਸਮਝ ਲਓ 80% ਉਣਤਾਈਆਂ ਕਬੱਡੀ ਦੀਆਂ ਹਨੇਰੇ ਨਾਲ ਹੀ ਉੱਡ ਜਾਣਗੀਆਂ। ਹਨੇਰਾ ਆਉਣ ਕਰਕੇ ਕਬੱਡੀ ਦੇ ਵਿੱਚ ਬਹੁਤ ਕੁਛ ਆ, ਬਹੁਤ ਬੰਦੇ ਲੱਗੇ ਵੇ ਆ। ਰੁਪਿੰਦਰ ਜਲਾਲ ਵਿਚਾਰਾ ਬਹੁਤ ਰੋਂਦਾ ਹੈ ਨਾ ਗੱਲਾਂ। ਤੇ ਮੈਂ ਅੱਜ ਤੋਂ ਐਲਾਨ ਕਰਦਾ ਹੈ ਨਾ, ਆਪਾਂ ਇਸ ਕੰਮ ਲਈ ਜ਼ਰੂਰ ਕਰਾਂਗੇ। ਜੇ ਕੁਛ ਕਰਨਾ ਪਿਆ, ਕਿਤੇ ਹੜਤਾਲ ਵੀ ਕਰਨੀ ਪਈ, ਭੁੱਖ ਹੜਤਾਲ ਵੀ ਕਰਨੀ ਪਈ, ਤਾਂ ਉਹਦੇ ਲਈ ਮੈਂ ਹਾਜ਼ਰ ਹਾਂ ਨਾ। ਮੈਂ 20 ਦਿਨ, ਮਹੀਨਾ, 3 ਮਹੀਨੇ, ਜਿੱਥੇ ਵੀ ਸਰਕਾਰ ਜਿਹੜਾ ਵੀ ਕੁਛ ਕਹਿੰਦੀ ਹੈ, ਕੋਈ ਕਾਗਜ਼ਾਈ ਕਾਰਵਾਈ ਕਰਨ ਲਈ ਤਿਆਰ ਆ। ਕਬੱਡੀ ਨਾਲ ਇਸ਼ਕ ਆ, ਕਬੱਡੀ 'ਚ ਰੂਹ ਵੱਸਦੀ ਆ, ਕਬੱਡੀ ਹੁੰਦੀ ਰਹੇ। ਇਹ ਕਦੇ ਨਹੀਂ ਸੋਚਿਆ ਵੀ ਹੁਣ ਆਪਾਂ ਨਹੀਂ ਕਬੱਡੀ ਖੇਡਦੇ, ਆਪਾਂ ਉਸ ਤਰੀਕੇ ਦੇ ਇਨਸਾਨ ਨਹੀਂ ਹਾਂ ਵੀ ਜੇ ਹੁਣ ਆਪਾਂ ਕਬੱਡੀ ਨਹੀਂ ਖੇਡਦੇ ਤਾਂ ਆਪਾਂ ਕਬੱਡੀ ਤੋਂ ਕੀ ਲੈਣਾ। ਨਹੀਂ ਨਹੀਂ ਵੀਰੇ, ਜੇ ਇੱਦਾਂ ਖੇਡਣ ਵਾਲੇ ਜਿਹੜੇ ਕਬੱਡੀ ਖੇਡਦੇ ਆ, ਜੋ ਇੱਦਾਂ ਸੋਚਣ ਲੱਗ ਜਾਣ ਤਾਂ ਕਬੱਡੀ ਬੰਦ ਹੋ ਜੇ। ਸਾਤੋਂ ਸਾਡੇ ਸੀਨੀਅਰ ਪਲੇਅਰ ਸੀ, ਉਹਨਾਂ ਨੇ ਕਬੱਡੀ ਲਈ ਬਹੁਤ ਐਫਰਟ ਕਰੇ, ਤਾਂ ਹੀ ਫਿਰ ਅਸੀਂ ਖੇਡੀ, ਫਿਰ ਅਸੀਂ ਖੇਡਦੇ ਰਹੇ। ਅਸੀਂ ਨੇ ਬਹੁਤ ਐਫਰਟ ਕਰ ਰਹੇ ਹਾਂ ਤੇ ਹੁਣ ਅਗਲੇ ਖੇਡ ਰਹੇ ਨੇ, ਹੁਣ ਅਗਲਿਆਂ ਨੂੰ ਵੀ ਸਾਥ ਚਾਹੀਦਾ। ਕਿਰਪਾ ਕਰਕੇ ਆਹ ਤਾਂ ਮੇਰੀ ਸਭ ਨੂੰ ਹੀ ਬੇਨਤੀ ਆ ਕਿ ਹਰ ਇੱਕ ਇਸੇ ਨੂੰ ਸ਼ੇਅਰ ਕਰ ਦਿਓ ਵੀਡੀਓ ਨੂੰ, ਚਾਹੇ ਚਲੋ ਜੇ ਇਹ ਨਹੀਂ ਕਰਨੀ ਤਾਂ ਆਪਦੇ ਵੱਲੋਂ ਜ਼ਰੂਰ ਪਾਈ ਜਾਵੇ ਕਿ ਹਰ ਇੱਕ ਟੀਮ ਨੂੰ ਬੇਨਤੀ ਕਰਦਾ। ਪਹਿਲੀ ਗੱਲ ਤਾਂ ਮੈਂ ਜਿੰਨੀਆਂ ਟੀਮਾਂ ਖੇਡਦੀਆਂ ਇੱਕ ਪਿੰਡ ਓਪਨ ਦੀਆਂ ਹਨ, ਜਿੱਥੇ ਵੀ ਬਣਦੀਆਂ, ਉਹ ਵੱਧ ਤੋਂ ਵੱਧ ਇਸ ਚੀਜ਼ ਦੀਆਂ ਰਿਕਾਰਡਿੰਗਾਂ ਪਾਓ, ਟੂਰਨਾਮੈਂਟ ਕਮੇਟੀਆਂ ਨੂੰ ਪਾਓ ਕਿ ਅਸੀਂ ਤੁਹਾਡੇ ਪਿੰਡ 11:30, 12 ਵਜੇ ਆਉਣ ਨੂੰ ਤਿਆਰ ਹਾਂ, ਜੇ ਅਸੀਂ ਨਹੀਂ ਆਉਂਦੇ ਤਾਂ ਸਾਨੂੰ ਐਂਟਰ ਨਾ ਕੀਤਾ ਜਾਵੇ। ਹਰ ਇੱਕ ਟੀਮ ਇਹ ਵੀਡੀਓ ਪਾਵੇ ਵੀ ਅਸੀਂ ਕਬੱਡੀ 12 ਵਜੇ ਤੋਂ ਪਹਿਲਾਂ ਤੁਹਾਡੇ ਪਿੰਡ ਆ ਜਾਵਾਂਗੇ। ਜਦੋਂ ਕਬੱਡੀ ਖੇਡਣੀ ਆ ਯਾਰ, ਇਹਨੂੰ ਆਫਿਸ ਵਾਂਗੂ ਯੂਜ਼ ਕਰੋ ਨਾ, ਜਿੱਦਾਂ ਲੋਕ ਆਪਦੇ ਤਿਆਰ ਹੋ ਕੇ ਤੜਕੇ ਦਫ਼ਤਰ ਜਾਂਦੇ ਆ, ਕੰਮ ਕਰਨ ਜਾਂਦੇ ਆ, ਆਪਣਾ ਪ੍ਰੋਫੈਸ਼ਨ ਹੀ ਇਹ ਆ। ਜਿਹਨੇ ਕਬੱਡੀ ਖੇਡਣੀ ਹੈ ਨਾ, ਉਹ ਆਪਦਾ ਇਸ ਕੰਮ ਦੇ ਅੱਗੇ ਆਵੇ ਤੇ ਜਲਦੀ ਟੂਰਨਾਮੈਂਟ 'ਤੇ ਆਉਣ 'ਤੇ ਹਰ ਇੱਕ ਥਾਂ 'ਤੇ ਆਪਦਾ ਵਾਅਦਾ ਕਰੇ, ਹੈ ਨਾ। ਤੇ ਜੇ ਇਹ ਫੈਸਲਾ ਨਹੀਂ ਹੁੰਦਾ, ਆਪਾਂ ਆਉਣ ਵਾਲੇ ਸਮੇਂ ਦੇ ਵਿੱਚ ਹੋਰ ਵੀ ਤਕੜਾ ਕੋਈ ਐਕਸ਼ਨ ਲਵਾਂਗੇ, ਜਿੱਥੇ ਕਿ ਆਪਾਂ ਮੈਨੂੰ ਲੋੜ ਹੈ ਵੀ ਆਪਾਂ ਕਬੱਡੀ ਨੂੰ ਇਕੱਠੇ ਹੋ ਕੇ ਕਬੱਡੀ ਬਚਾ ਲਈਏ, ਹੈ ਨਾ। ਜੇ ਕਬੱਡੀ ਨੂੰ ਕੁਛ ਹੋ ਗਿਆ ਜਾਂ ਕਬੱਡੀ ਹੋਣੋਂ ਹਟ ਗਈ ਤਾਂ ਬਹੁਤ ਘਰ ਬੇਰੁਜ਼ਗਾਰ ਹੋਣਗੇ, ਬਹੁਤ ਘਰਾਂ ਦੇ ਚੁੱਲ੍ਹਿਆਂ ਦੇ ਵਿੱਚ ਅੱਗ ਨਹੀਂ ਬਲਣੀ। ਬਹੁਤ ਪਲੇਅਰਾਂ ਨੇ ਆਸਾਂ ਲਾਈਆਂ ਨੇ ਕਬੱਡੀ ਤੋਂ, ਬਹੁਤ ਦਾ ਕਬੱਡੀ ਦੇ ਸਿਰ 'ਤੇ ਹੀ ਫਿਊਚਰ ਆ। ਤੇ ਕਬੱਡੀ ਨੂੰ ਬਚਾਉਣ ਲਈ ਸਭ ਤੋਂ ਪਹਿਲਾ ਕਦਮ ਇੱਕੋ ਹੀ ਆ ਵੀ ਕਬੱਡੀ ਨੂੰ ਹਨੇਰੇ ਤੋਂ ਬਚਾਓ ਬਸ। ਜਿੰਨੇ ਵੀ ਐਫਰਟ ਹੋ ਸਕਦੇ ਆ, ਜਿੰਨਾ ਵੀ ਕੋਈ ਕੁਛ ਕਰ ਸਕਦਾ, ਜਿਹੜਾ ਵੀ ਯੋਗਦਾਨ ਪਾ ਸਕਦਾ, ਕੋਈ ਪਲੇਅਰ ਆ, ਕੋਈ ਰੈਫਰੀ ਆ, ਕੋਈ ਅਨਾਊਂਸਰ ਆ, ਕੋਈ ਟੂਰਨਾਮੈਂਟ ਕਮੇਟੀ ਆ, ਉਸ ਲਈ ਪਾਓ। ਉਦੋਂ ਬਾਅਦ ਦੀਆਂ ਗੱਲਾਂ, ਇੱਕ ਬਾਹਰੋਂ ਦੋ ਬਾਹਰੋਂ, ਪਿਓਰ ਪਿੰਡੋਂ, ਬਾਅਦ ਦੀ ਗੱਲ ਆ। ਸਭ ਤੋਂ ਪਹਿਲੀ ਗੱਲ ਇੱਕੋ ਹੀ ਆ ਵੀ ਕਬੱਡੀ 'ਚੋਂ ਰਾਤ ਦੂਰ ਹੋਵੇ। ਹੱਥ ਜੋੜ ਕੇ ਬੇਨਤੀ ਹੈ ਮੇਰੀ ਭਗਵੰਤ ਮਾਨ ਸਾਹਿਬ ਨੂੰ ਇੱਕ ਵਾਰੀ ਫੇਰ ਵੀ ਇੱਦਾਂ ਦਾ ਕੋਈ ਨੋਟਿਸ ਹੈ ਨਾ ਜਾਰੀ ਕੀਤਾ ਜਾਵੇ ਪ੍ਰਸ਼ਾਸਨ ਵੱਲੋਂ ਕਿ 7 ਵਜੇ ਤੋਂ ਬਾਅਦ ਕਬੱਡੀ ਹੋਵੇਗੀ ਨਹੀਂ, ਚਾਹੇ ਅਗਲੇ ਦਾ ਫਾਈਨਲ ਰਹਿੰਦਾ, ਚਾਹੇ ਸੈਮੀ ਰਹਿੰਦਾ। ਸਾਰੇ ਜਣੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਜੋ ਭਗਵੰਤ ਮਾਨ ਸਾਹਿਬ ਤੱਕ ਇਹ ਵੀਡੀਓ ਪਹੁੰਚ ਜੇ। ਕੁਛ ਨਹੀਂ ਮੰਗਦੇ ਅਸੀਂ, ਹੈ ਨਾ, ਭਗਵੰਤ ਮਾਨ ਸਾਹਿਬ ਜੀ ਕੁਛ ਨਹੀਂ ਮੰਗਦੇ, ਸਿਰਫ ਇੱਕੋ ਹੀ ਮੰਗਦੇ ਵੀ ਕਬੱਡੀ ਦਾ ਟਾਈਮ ਹੋ ਜੇ, ਹੈ ਨਾ, ਇਨਵਾਇਰਨਮੈਂਟ ਦੇ ਹਿਸਾਬ ਨਾਲ ਜਿਸ ਤਰੀਕੇ ਦੇ ਦਿਨ ਨੇ, ਹੈ ਨਾ, 11ਵਾਂ ਮਹੀਨਾ, 12ਵਾਂ ਮਹੀਨਾ ਤੇ ਪਹਿਲਾ ਤੇ ਦੂਜਾ ਮਹੀਨਾ, ਇਹਦਾ 7 ਵਜੇ ਟਾਈਮ ਹੋਵੇ, ਹੈ ਨਾ। ਮਾਰਚ ਤੋਂ ਲੈ ਕੇ ਅਕਤੂਬਰ ਤੱਕ ਚਲੋ 8 ਵਜੇ ਹੋ ਜੇ, ਵੀ ਚਲੋ ਉਦੋਂ ਦਿਨ ਵੱਡੇ ਹੋ ਜਾਂਦੇ ਨੇ। ਬਸ ਇੱਕੋ ਹੀ ਗੱਲ ਹੈ ਬਾਹਰ, ਹੈ ਨਾ, ਇਹੀ ਬੇਨਤੀ ਆ।
ਵੀ ਕਬੱਡੀ ਨੂੰ ਬਚਾ ਲਓ। ਕਬੱਡੀ ਕਦੋਂ ਬਚੂਗੀ? ਜਦੋਂ ਕਬੱਡੀ ਰਾਤ ਨੂੰ ਹੋਣੀ ਬੰਦ ਹੋ ਗਈ। ਇੱਕ ਗੱਲ ਹੋਰ, ਜਿਹੜੇ ਕਬੱਡੀ ਦੇ ਅੱਗੇ ਬੰਦੇ ਲੈ ਕੇ ਆਉਂਦੇ ਹੋ, ਉਹ ਸਹੀ ਬੰਦੇ ਲੈ ਕੇ ਆਓ ਯਾਰ, ਲੋਕ ਉਹਨਾਂ ਤੋਂ ਬਹੁਤ ਦੁਖੀ ਨੇ, ਹੈ ਨਾ। ਕੋਚ ਵਧੀਆ ਕੋਚ ਲੈ ਕੇ ਆਓ। ਪਹਿਲੇ ਮੈਨੂੰ ਤਾਂ ਲੱਗਦਾ ਵੀ ਇੱਕ ਪਿੰਡ ਓਪਨ ਦੀ ਟੀਮ ਨੂੰ ਬਹੁਤੇ ਕੋਚਾਂ ਦੀ ਲੋੜ ਨਹੀਂ, ਹੈ ਨਾ। ਨਾਲ ਤੁਸੀਂ ਨਾਲ ਲਈ ਫਿਰਦੇ ਹੋ, ਇੱਕ ਰੇਡਰ ਹੁੰਦਾ, ਇੱਕ ਬੈਗ ਵਾਲਾ ਮੁੰਡਾ ਉਹਦੇ ਨਾਲ ਤੁਰਿਆ ਫਿਰਦਾ ਹੁੰਦਾ। ਐਡੀ ਗੱਲ ਨਹੀਂ ਹੈਗੀ ਵੀਰੇ, ਆਪਾਂ ਐਡੇ ਪਲੇਅਰ ਨਹੀਂ ਹੈਗੇ ਵੀ ਆਪਾਂ ਵਿੱਚ ਗਰਾਊਂਡ ਦੇ ਇੱਕ ਹੈਲਪਰ ਨਾਲ ਰੱਖੀਏ। ਕਿਸੇ ਖੇਡ ਦੇ ਵਿੱਚ ਦੇਖਿਆ ਤੁਸੀਂ? ਇਸ ਕਰਕੇ ਜਿਹੜਾ ਵੀ ਤੁਹਾਡਾ ਕੋਈ ਬੰਦਾ ਨਾਲ ਆਉਂਦਾ ਜਾਂਦਾ, ਉਹਨੂੰ ਗਰਾਊਂਡ ਤੋਂ ਬਾਹਰ ਹੀ ਰੱਖਿਆ ਕਰੋ, ਅੰਦਰ ਮੈਚ ਖੇਡਣ ਜਾਇਆ ਕਰੋ, ਮੈਚ ਖੇਡ ਕੇ ਆਇਆ ਕਰੋ। ਇੱਕ ਤੁਹਾਡੀਆਂ ਸਟੋਰੀਆਂ ਪਾਉਣ ਵਾਸਤੇ ਇੱਕ ਮੋਬਾਈਲ ਚੱਕੀ ਫਿਰਦਾ ਹੁੰਦਾ, ਇੱਕ ਤੁਹਾਨੂੰ ਪਾਣੀ ਦੀ ਬੋਤਲ। ਤੁਸੀਂ ਵੀ ਬਾਈ ਅਨੁਸ਼ਾਸਨ 'ਚ ਆਓ ਕਬੱਡੀ ਪਲੇਅਰ, ਤੁਹਾਨੂੰ ਵੀ ਸੁਧਰਨਾ ਪਊਗਾ। ਇਹ 2-4 ਸਾਲ, 5 ਸਾਲ ਦਾ ਹੀ ਹੁੰਦਾ, ਉਦੋਂ ਮੁੜ ਕੇ ਕੁਛ ਨਹੀਂ ਹੁੰਦਾ। ਸਿਆਣੇ ਬਣ ਕੇ ਰਹੋਗੇ, ਸਿਆਣੀਆਂ ਗੱਲਾਂ ਕਰੋਗੇ, ਅਨੁਸ਼ਾਸਨ 'ਚ ਰਹੋਗੇ ਤਾਂ ਆਪਣੀ ਕਬੱਡੀ ਲਈ ਬਹੁਤ ਵਧੀਆ ਫਾਇਦਾ। ਜੇ ਤੁਸੀਂ ਇੱਦਾਂ ਹੀ ਕਰਦੇ ਰਹੇ, 5-5 ਵਜੇ ਟੂਰਨਾਮੈਂਟਾਂ 'ਤੇ ਆਉਂਦੇ ਰਹੇ, ਇੱਕ ਇੱਕ ਜਾਣੇ ਦੇ ਨਾਲ ਪੰਜ ਪੰਜ ਜਾਣੇ ਗਰਾਊਂਡ ਦੇ ਵਿੱਚ ਵੜਦੇ ਰਹੇ, ਕੋਈ ਫੈਸਲਾ ਨਹੀਂ, ਆਪਦੀ ਅੜੀ 'ਤੇ ਚੱਲਦੇ ਰਹੇ, ਆਪਦੇ ਅਨੁਸਾਰ ਟੂਰਨਾਮੈਂਟ ਨੂੰ ਬਣਾਉਂਦੇ ਰਹੇ, ਤਾਂ ਕਬੱਡੀ ਆਪਣੀ ਖਤਮ ਹੋ ਜੂ ਬਾਈ, ਇਹ 'ਚ ਕੋਈ ਸ਼ੱਕ ਨਹੀਂ। ਦੋ ਥਾਂ ਤੋਂ ਐਲਾਨ ਹੋ ਗਿਆ, ਠੀਕ ਹੈ, ਅੱਜ ਇੰਗਲੈਂਡ ਵਾਲਿਆਂ ਨੇ ਵੀ ਐਲਾਨ ਕਰਤਾ, ਪਹਿਲਾਂ ਕੈਨੇਡਾ ਵਾਲਿਆਂ ਨੇ ਵੀ ਐਲਾਨ ਕਰਤਾ। ਹੱਥ ਜੋੜ ਕੇ ਬੇਨਤੀ ਆ, ਸੁਧਰ ਜਾਓ, ਹੈ ਨਾ। ਖਾਸ ਕਰਕੇ ਮੈਂ ਤਾਂ ਕਿਸੇ ਨੂੰ ਨਹੀਂ ਕਹਿੰਦਾ, ਮੈਂ ਤਾਂ ਆਪਦੇ ਕਬੱਡੀ ਪਲੇਅਰਾਂ ਨੂੰ ਕਹਿੰਦਾ, ਤੁਸੀਂ ਸੁਧਰ ਜਾਓ, ਕਬੱਡੀ ਤੁਸੀਂ ਖੇਡਣੀ ਆ, ਫਿਊਚਰ ਤੁਹਾਡਾ, ਹੈ ਨਾ। ਜੇ ਤੁਸੀਂ ਸੁਧਰੋਗੇ, ਸਾਰੇ ਜਾਣੇ ਟੂਰਨਾਮੈਂਟ 'ਤੇ 12 ਵਜੇ ਆਉਣ ਦੀ ਸ਼ਰਤ ਰੱਖੋ। ਜੇ ਟੂਰਨਾਮੈਂਟ ਕਮੇਟੀਆਂ ਨਹੀਂ ਰੱਖ ਰਹੀਆਂ, ਘੱਟੋ ਘੱਟ ਤੁਸੀਂ ਹੀ ਰੱਖ ਦਿਓ ਬਾਈ। ਤੁਸੀਂ ਇਹ ਕਹਿ ਦਿਓ ਵੀ ਅਸੀਂ ਬਾਈ 12 ਵਜੇ ਆਵਾਂਗੇ, 12:30 ਵਜੇ ਸਾਡੇ ਮੈਚ ਸਟਾਰਟ ਕਰਾਉਣੇ ਨੇ। ਜੇ 12:30 ਵਜੇ ਸਾਡੇ ਮੈਚ ਸਟਾਰਟ ਨਾ ਕਰਾਏ, ਅਸੀਂ ਟੂਰਨਾਮੈਂਟ ਤੋਂ ਆ ਜਾਵਾਂਗੇ, ਅਸੀਂ ਰਾਤ ਨੂੰ ਕਬੱਡੀ ਨਹੀਂ ਖੇਡਣੀ, ਬਸ। ਤੁਹਾਡੇ ਲਈ ਬਹੁਤ ਫਾਇਦਾ ਬਾਈ, ਤੁਹਾਡੀ ਫੈਮਿਲੀ ਲਈ ਬਹੁਤ ਫਾਇਦਾ, ਤੁਹਾਡੀ ਸਿਹਤ ਲਈ ਬਹੁਤ ਫਾਇਦਾ। ਕਬੱਡੀ ਨੂੰ ਜਦੋਂ ਰਾਤ ਨੂੰ ਕਬੱਡੀ ਬੰਦ ਹੋ ਗਈ ਨਾ, ਤੁਸੀਂ 15-20 ਦਿਨਾਂ ਦੇ ਵਿੱਚ ਆਪਦੇ ਆਪ ਦੇਖੋਗੇ ਤੁਹਾਡੇ ਸਰੀਰਾਂ ਦੇ ਵਿੱਚ, ਤੁਹਾਡੀ ਗੇਮ ਦੇ ਵਿੱਚ, ਪਰਫਾਰਮੈਂਸ ਦੇ ਵਿੱਚ ਕਿੰਨੇ ਚੇਂਜ ਆਉਣਗੇ। ਰਾਤ ਦਾ ਸਮਾਂ ਰੈਸਟ ਕਰਨ ਲਈ ਹੁੰਦਾ, ਨਾ ਕਿ ਮੈਚ ਖੇਡਣ ਲਈ, ਠੀਕ ਹੈ। ਨਾਲੇ ਕਬੱਡੀ ਦਾ ਕੋਈ ਸਿਸਟਮ ਨਹੀਂ, ਅਨੁਸ਼ਾਸਨ ਨਹੀਂ, ਕੋਈ ਗੱਲਬਾਤ ਨਹੀਂ, ਉਹ ਸਾਰਾ ਕੁਛ ਰਾਤ ਦੇ ਕਾਰਨ ਨੇ ਵੀਰੇ। ਸਿਆਣਾ ਬੰਦਾ ਰਾਤ ਨੂੰ ਆਉਣ ਤੋਂ ਡਰਦਾ। ਜੇ ਕਬੱਡੀ ਦਿਨੇ ਦਿਨੇ ਹੋਊਗੀ ਨਾ, ਤਾਂ ਸਿਆਣੇ ਬੰਦੇ ਵੀ ਇਹਦੇ ਵਿੱਚ ਆਉਣਗੇ, ਹੈ ਨਾ। ਸਾਡੇ ਵਰਗੇ ਹੁਣ ਇੱਥੇ ਬੈਠੇ ਆ, ਸਾਡਾ ਟੂਰਨਾਮੈਂਟਾਂ 'ਤੇ ਬਾਕੀ ਕਬੱਡੀ ਲਈ ਬਹੁਤ ਸਾਡਾ ਦਰਦ ਆ ਵੀ ਕਬੱਡੀ ਐਂ ਹੋ ਰਹੀ ਆ, ਪਰ ਸਾਡਾ ਟੂਰਨਾਮੈਂਟ 'ਤੇ ਆਉਣ ਨੂੰ ਕਿਉਂ ਨਹੀਂ ਜੀਅ ਕਰਦਾ? ਸਾਡਾ ਜੀਅ ਇਸ ਲਈ ਨਹੀਂ ਕਰਦਾ ਬਈ ਰਾਤ ਦੇ 2 ਵੱਜ ਜਾਂਦੇ, ਹੈ ਨਾ। ਫੈਮਿਲੀ ਵਾਲੇ ਬੰਦੇ ਆ, ਛੋਟੇ ਆਰਥਿਕ ਵਿਵਸਥਾ ਵਾਲੇ ਬੰਦੇ ਆ, ਕੱਲ੍ਹ ਨੂੰ ਕੋਈ ਗੱਲਬਾਤ ਹੋਈ, ਕਿਸੇ ਨੇ ਨਹੀਂ ਪੁੱਛਣੀ। ਜੇ ਕਬੱਡੀ ਟੂਰਨਾਮੈਂਟ 6 ਵਜੇ, 7 ਵਜੇ ਖਤਮ ਹੋਣਗੇ ਤਾਂ ਸਾਡਾ ਵੀ ਇੰਟਰਸਟ ਵਧੂਗਾ, ਮੇਰਾ ਕੀ, ਹਰ ਇੱਕ ਸੀਨੀਅਰ ਪਲੇਅਰ ਦਾ ਇੰਟਰਸਟ ਵਧੂਗਾ, ਉਹ ਟੂਰਨਾਮੈਂਟਾਂ 'ਚ ਆਉਣਗੇ, ਉਹ ਸੁਧਾਰ ਲਈ ਕੰਮ ਕਰਨਗੇ। ਅਤੇ ਇਸ ਕਰਕੇ ਆਪਣਾ ਇੱਕੋ ਹੀ ਨਾਅਰਾ ਨਾ ਰੱਖੋ ਹੁਣ, ਕਬੱਡੀ ਨੂੰ ਰਾਤ ਨੂੰ ਹਨੇਰੇ ਤੋਂ ਬਚਾ ਲਓ। ਬਾਈ ਬਣੇ ਪਲੇਅਰਾਂ ਨੂੰ ਬੇਨਤੀ ਆ, ਤੁਸੀਂ ਵੱਧ ਤੋਂ ਵੱਧ ਆਪਦੀਆਂ ਵੀਡੀਓ ਸ਼ੇਅਰ ਕਰੋ, ਕਲੱਬਾਂ ਤੱਕ ਪਹੁੰਚਣ ਅਤੇ ਭਗਵੰਤ ਮਾਨ ਸਾਹਿਬ ਤੱਕ ਪਹੁੰਚਣ। ਹਰ ਇੱਕ ਜਣਾ ਇੱਕੋ ਹੀ ਗੱਲ ਕਹੋ ਵੀ ਪ੍ਰਸ਼ਾਸਨ ਨੂੰ ਬੇਨਤੀ ਹੈ, 7 ਵਜੇ ਤੋਂ ਬਾਅਦ ਕਿਸੇ ਟੂਰਨਾਮੈਂਟ ਕਮੇਟੀ ਨੂੰ ਆਗਿਆ ਨਾ ਦਿੱਤੀ ਜਾਵੇ ਵੀ ਟੂਰਨਾਮੈਂਟ ਹੋਊਗਾ। ਜੇ ਕੋਈ ਅਨਾਉਂਸਰ ਭਾਈ ਜਾਂ ਕੁਛ ਵੀ ਫੇਰ ਵੀ ਇਸਦੇ ਉਲਟ ਅਨਾਉਂਸ ਕਰਦਾ, ਉਹਦਾ ਬਾਈਕਾਟ ਕਰ ਦਿਓ ਬਾਈ, ਸਖਤੀ ਕਰੋ, ਹੈ ਨਾ। ਜੇ ਕੋਈ ਪਲੇਅਰ ਜਾਂ ਕੋਈ ਟੀਮ ਇਹ ਗੱਲ ਕਹਿੰਦੀ ਵੀ ਅਸੀਂ ਤਾਂ ਰਾਤ ਨੂੰ ਖੇਡਣ ਨੂੰ ਤਿਆਰ ਆ, ਉਹਦਾ ਵੀ ਬਾਈਕਾਟ ਕਰ ਦਿਓ। ਰਾਤ ਨੂੰ ਕਬੱਡੀ ਹੋਊਗੀ ਬਾਈ, ਜਾਨਲੇਵਾ ਹੋਊਗੀ ਤੁਹਾਡੇ ਸਰੀਰ ਲਈ, ਤੁਹਾਡੀ ਜ਼ਿੰਦਗੀ ਲਈ, ਤੁਹਾਡੇ ਫਿਊਚਰ ਲਈ ਬਹੁਤ ਗਲਤ ਹੈ। ਰਾਤ ਦੀ ਕਬੱਡੀ ਨਹੀਂ ਹੋਣੀ ਚਾਹੀਦੀ, ਇਹਨੂੰ ਬੰਦ ਕਰੋ ਪਲੀਜ਼। ਹੱਥ ਜੋੜ ਕੇ ਬੇਨਤੀ ਆ, ਕਬੱਡੀ ਪਲੇਅਰ ਆਪਦੇ ਵੱਲੋਂ ਵੀਡੀਓ ਪਾਉਣ ਵੀ ਇਹ ਬੰਦ ਹੋਣੀ ਚਾਹੀਦੀ ਹੈ। ਪ੍ਰਸ਼ਾਸਨ ਨੂੰ ਫੇਰ ਇੱਕ ਵਾਰੀ ਹੱਥ ਜੋੜ ਕੇ ਬੇਨਤੀ ਆ, ਇਹ ਵੀਡੀਓ ਭਗਵੰਤ ਮਾਨ ਸਾਹਿਬ ਤੱਕ ਜ਼ਰੂਰ ਪਹੁੰਚਦੀ ਕਰ ਦਿਓ ਕਿ ਕਬੱਡੀ 7 ਵਜੇ ਨਹੀਂ ਹੋਵੇਗੀ। ਸਰਕਾਰ ਆ, ਸਭ ਕੁਝ ਕਰ ਸਕਦੀ ਆ, ਤੁਹਾਡੇ ਹੁਕਮਾਂ ਤੋਂ ਬਾਅਦ ਕੋਈ ਨਹੀਂ ਚੱਲ ਸਕਦਾ, ਕਿਸੇ ਦੀ ਹਸਤੀ ਨਹੀਂ ਵੀ ਸਰਕਾਰ ਦੇ ਉਲਟ ਚੱਲ ਜੂ, ਠੀਕ ਆ। ਇੰਨਾ ਕਹਿੰਦਾ ਹੋਇਆ ਖਿਮਾ ਦਾ ਜਾਚਕ, ਕਿਸੇ ਨੂੰ ਕੁਝ ਕਿਹਾ ਹੋਵੇ ਤਾਂ ਮੈਨੂੰ ਮਾਫ ਕਰ ਦਿੱਤਾ ਜਾਵੇ। ਕਬੱਡੀ ਬਚਾ ਲਓ ਬਾਈ ਬਣੇ।